ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਸਾਡੇ ਚੈਨਲ ਦੀ ਇਹ ਪਹਿਲੀ ਵੀਡੀਓ ਹੈ, ਜੀਵਨ ਸ਼ੀਸ਼ਾ ਬਾਬਾ ਸ਼੍ਰੀ ਚੰਦ ਜੀ, ਜਨਮ ਅਤੇ ਜਨਮ ਸਮੇਂ ਹੀ ਅਦਭੁਤ ਚਮਤਕਾਰ। ਦੋਸਤੋ, ਵੈਸੇ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਜੀਵਨ ਬਾਰੇ ਦੱਸਣਾ ਤੇ ਐਸਾ ਹੋ ਜਾਂਦਾ ਹੈ ਜਿਵੇਂ ਇੱਕ ਦੀਵੇ ਦੀ ਲੋਅ ਨਾਲ ਅਸੀਂ ਸੂਰਜ ਨੂੰ ਚਾਨਣਾ ਦਿਖਾਈਏ, ਪਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਹੀ ਦਇਆ ਸਦਕਾ, ਕਿਰਪਾ ਸਦਕਾ, ਰਹਿਮਤ ਸਦਕਾ ਅਸੀਂ ਕੋਸ਼ਿਸ਼ ਕਰਾਂਗੇ ਕਿ ਲੜੀਵਾਰ ਬਾਬਾ ਜੀ ਦੇ ਜੀਵਨ ਬਾਰੇ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਅਤੇ ਉਹਨਾਂ ਦੇ ਧਾਰਮਿਕ ਅਸਥਾਨਾਂ ਬਾਰੇ ਦੱਸ ਸਕੀਏ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੇਰਾ ਨਾਮ ਹੈ ਜਗਦੀਪ ਸਿੰਘ ਅਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਪਵਿੱਤਰ ਯਾਤਰਾ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ। ਰਿੱਧੀਆਂ ਸਿੱਧੀਆਂ ਦੇ ਮਾਲਕ, ਭੋਲੇ ਭੰਡਾਰੀ, ਸ਼ਿਵ ਸਰੂਪ ਗੁਰੂ ਨਾਨਕ ਨੰਦਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਜੋ ਸਿਰਫ ਇੱਕ ਤਪਸਵੀ ਸਾਧੂ ਹੀ ਨਹੀਂ ਬਲਕਿ ਸਿੱਖਾਂ ਅਤੇ ਸਨਾਤਨੀਆਂ ਦੀ ਸਾਂਝੀ ਕੜੀ ਹਨ, ਦਇਆ ਅਤੇ ਭਗਤੀ ਦੀ ਮੂਰਤ ਹਨ। ਗੱਲ ਕਰਦੇ ਹਾਂ ਉਹਨਾਂ ਦੇ ਜੀਵਨ ਬਾਰੇ। ਜੀਵਨ ਸ਼ੀਸ਼ਾ ਬਾਬਾ ਸ਼੍ਰੀ ਚੰਦ ਜੀ। ਬੰਸ ਬੇਦੀ, ਬਾਬਾ ਸ਼੍ਰੀ ਮਹਿਤਾ ਕਾਲੂ ਜੀ ਪਟਵਾਰੀ, ਨਨਕਾਣਾ ਸਾਹਿਬ, ਤਲਵੰਡੀ ਰਾਏ ਭੋਏ, ਪਾਕਿਸਤਾਨ। ਦਾਦੀ ਮਾਤਾ ਸ਼੍ਰੀ ਤ੍ਰਿਪਤਾ ਜੀ। ਪਿਤਾ ਦੋ ਜਹਾਨ ਦੇ ਵਾਲੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਮਾਤਾ ਸ਼੍ਰੀ ਸੁਲੱਖਣੀ ਜੀ। ਭੂਆ ਬੇਬੇ ਨਾਨਕੀ ਜੀ। ਫੁੱਫੜ ਸ਼੍ਰੀ ਜੈ ਰਾਮ ਜੀ। ਵੀਰ ਲਖਮੀ ਦਾਸ ਜੀ। ਜਨਮ ਜਦੋਂ ਹਿੰਦ ਦੇ ਆਕਾਸ਼ ਉੱਤੇ ਜ਼ੁਲਮ ਦੇ ਕਾਲੇ ਬੱਦਲ ਛਾਏ ਹੋਏ ਸੀ, ਵੀਰ ਵੀਰ ਦਾ ਵੈਰੀ ਬਣ ਚੁੱਕਾ ਸੀ। ਇਸ ਦੇਸ਼ ਦੇ ਰਹਿਣ ਵਾਲੇ ਵਤਨੀ ਵੀਰ ਇੱਕ ਦੂਜੇ ਦੇ ਲਹੂ ਦੇ ਤਿਹਾਏ ਬਣੇ ਹੋਏ ਸੀ। ਹਾਕਮ ਅਦਲ ਇਨਸਾਫ ਛੱਡ ਕੇ ਮਜ਼ਹਬੀ ਜਨੂੰਨ ਨਾਲ ਅੰਨ੍ਹੇ ਹੋਏ ਸੀ। ਗਊ ਗਰੀਬ, ਨਿਰਧਨ, ਨਿਤਾਣੇ ਨਾਲ ਧੱਕਾ ਹੋ ਰਿਹਾ ਸੀ। ਜ਼ੁਲਮ ਦੀ ਚੱਕੀ ਵਿੱਚ ਧਰਮੀ ਦਾਣਿਆਂ ਵਾਂਗ ਪਿਸ ਰਹੇ ਸੀ। ਉਦੋਂ ਦੁਖੀਆਂ ਦੀ ਰੱਖਿਆ ਕਰਨ ਲਈ, ਬੇਆਸਰਿਆਂ ਦੇ ਆਸਰੇ ਬਣਨ ਲਈ ਰਿੱਧੀਆਂ ਸਿੱਧੀਆਂ ਦੇ ਮਾਲਕ, ਉਦਾਸੀਆਂ ਦੇ ਸਰਤਾਜ, ਸ਼ਿਵ ਸਰੂਪ ਬੇਦੀ ਚੰਨ ਭਗਵਾਨ ਸ਼੍ਰੀ ਚੰਦਰ ਜੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਪੰਜਾਬ ਵਿਖੇ ਭਾਦੋਂ ਸੁਦੀ ਨੌਮੀ 1551 ਬਿਕਰਮੀ ਨੂੰ ਅਵਤਾਰ ਧਾਰਿਆ। ਆਪ ਜੀ ਦੀ ਮਾਤਾ ਦਾ ਨਾਮ ਸ਼੍ਰੀ ਸੁਲੱਖਣੀ ਜੀ ਸੀ। ਅਦਭੁਤ ਚਮਤਕਾਰ। ਸੰਗਤ ਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਜਨਮ ਸਮੇਂ ਹੀ ਸੀਸ ਉੱਤੇ ਸੁਨਹਿਰੀ ਜੋਗ ਤੇ ਸੱਜੇ ਕੰਨ ਵਿੱਚ ਮਾਸ ਦਾ ਮੁੰਦਰਾ ਤੇ ਤਨ ਤੇ ਭਭੂਤੀ ਕੁਦਰਤੀ ਹੀ ਮਲੀ ਹੋਈ ਸੀ। ਸਾਰੇ ਸੁਲਤਾਨਪੁਰ ਵਿੱਚ ਇਸ ਬਾਲਕ ਦੇ ਜਨਮ ਦੀ ਖਬਰ ਝੱਟ-ਪੱਟ ਕੁਝ ਘੜੀਆਂ ਵਿੱਚ ਹੀ ਫੈਲ ਗਈ ਤੇ ਘਰ-ਘਰ ਚਰਚਾ ਹੋਣ ਲੱਗੀ ਕਿ ਜੈ ਰਾਮ ਜੀ ਦੇ ਮਹਿਲ ਬੇਬੇ ਨਾਨਕੀ ਜੀ ਦੇ ਘਰ ਉਸ ਦੇ ਭਤੀਜੇ ਨੇ ਜਨਮ ਲਿਆ ਹੈ।
ਵਿਸ਼ਨੂੰ ਰੂਪ ਨਾਨਕ ਗੁਰੂ, ਸ਼ਿਵ ਸਰੂਪ ਸ਼੍ਰੀ ਚੰਦ, ਜੋ ਦੋਨੋਂ ਕੋ ਇਕ ਕਰ ਭਜੇ, ਲਏ ਸੁ ਪਰਮਾਨੰਦ। ਭਗਵਾਨ ਸ਼ਿਵ ਜੀ ਦਾ ਸਰੂਪ ਬਾਬਾ ਸ਼੍ਰੀ ਚੰਦ ਜੀ। ਇਹ ਤੁਸੀਂ ਦੇਖੋਗੇ ਅਗਲੇ ਭਾਗ ਵਿੱਚ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਲਾਈਕ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਵੀਡੀਓ ਦੇ ਅਗਲੇ ਭਾਗ ਵਿੱਚ। ਸਤਿਨਾਮ ਸ਼੍ਰੀ Waheguru Ji.